ਦੀਵਾਨ ਟੋਡਰਮਲ ਜੀ ਨੇ ਵਜ਼ੀਰ ਖਾਨ ਤੋਂ ਨਹੀਂ, ਕਿਸੇ ਹੋਰ ਤੋਂ ਖਰੀਦੀ ਸੀ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੇ ਸੰਸਕਾਰ ਲਈ ਜਗ੍ਹਾ। ਕੀ ਤੁਹਾਨੂੰ ਇਸ ਗੱਲ ਦਾ ਪਤਾ ਹੈ ਕਿ ਕਿੰਨੀਆਂ ਮੋਹਰਾਂ ਵਿਛਾਈਆਂ ਗਈਆਂ ਸੀ, ਕਿੰਨੇ ਦੀ ਉਹ ਜਗ੍ਹਾ ਖਰੀਦੀ ਗਈ ਸੀ, ਅੱਜ ਉਹਦੀ ਕੀਮਤ ਕਿੰਨੀ ਬਣਦੀ ਹੈ? ਅਸੀਂ ਖੜੇ ਹਾਂ ਜਹਾਜ਼ ਹਵੇਲੀ ਦੇ ਪਿੱਛੇ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਦੀਵਾਨ ਟੋਡਰਮਲ ਜੀ ਦਾ, ਤਾਂ ਸਿਰਫ ਇੱਕ ਪੰਨੇ 'ਚ ਅਸੀਂ ਇਤਿਹਾਸ ਖਤਮ ਕਰ ਦਿੰਨੇ ਹਾਂ, ਪਰ ਉਹ ਕਿੰਨਾ ਮਹਾਨ ਇਤਿਹਾਸ ਆ, ਕੀ ਕੁਝ ਉੱਥੇ ਹੋਇਆ ਹੋਊਗਾ, ਕੀ ਭੱਜ ਦੌੜ ਦੀਵਾਨ ਟੋਡਰਮਲ ਜੀ ਨੇ ਕੀਤੀ। ਜੋ ਵਜ਼ੀਰ ਖਾਨ ਸੀਗਾ, ਉਹ ਇੰਨਾ ਜ਼ਿਆਦਾ ਹੰਕਾਰਿਆ ਹੋਇਆ ਸੀਗਾ ਕਿ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਤੋਂ ਬਾਅਦ ਉਹਦਾ ਇਹ ਫਰਮਾਨ ਸੀਗਾ ਕਿ ਗੋਬਿੰਦ ਦੇ ਪੁੱਤਰਾਂ ਨੂੰ ਮੈਂ ਸਰਹੰਦ ਦੀ ਧਰਤੀ ਨਹੀਂ ਨਸੀਬ ਹੋਣ ਦੇਣੀ। ਹੰਸਲਾ ਨਦੀ ਦੇ ਕਿਨਾਰੇ ਜੰਗਲਾਂ 'ਚ ਸਾਹਿਬਜ਼ਾਦਿਆਂ ਦੀਆਂ ਜੋ ਪਵਿੱਤਰ ਦੇਹਾਂ ਸੀ, ਉਹ ਸਟਵਾ ਦਿੱਤੀਆਂ ਸੀ। ਕਹਿੰਦਾ ਸੀ ਕਿ ਇਹਨਾਂ ਨੂੰ ਸੰਸਕਾਰ ਨਸੀਬ ਨਾ ਹੋਵੇ, ਜੋ ਇੱਲਾਂ, ਕਾਂ, ਜੋ ਜੰਗਲੀ ਜਾਨਵਰ ਨੇ, ਉਹ ਨੋਚ-ਨੋਚ ਕੇ ਇਹਨਾਂ ਦੀਆਂ ਦੇਹਾਂ ਨੂੰ ਖਾਣ। ਇੰਨਾ ਉਹ ਪਾਪੀ ਸੀਗਾ। ਉਸ ਸਮੇਂ 'ਚ ਪੂਰਾ ਸਰਹੰਦ ਡਰਿਆ ਹੋਇਆ ਸੀਗਾ। ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ, ਕਿਸੇ ਨੇ ਜਾ ਕੇ ਕੋਸ਼ਿਸ਼ ਨਹੀਂ ਕੀਤੀ ਕਿ ਸਾਹਿਬਜ਼ਾਦਿਆਂ ਦੀਆਂ ਉਹ ਦੇਹਾਂ ਉੱਥੋਂ ਉਠਾ ਲਈਏ ਅਸੀਂ। ਪਰ ਕੁਝ ਦਰਵੇਸ਼ ਪੁਰਸ਼ ਇਦਾਂ ਦੇ ਸੀਗੇ ਜਿਨ੍ਹਾਂ ਨੇ ਹਿੰਮਤ ਕੀਤੀ, ਜੋ ਗੁਰੂ ਦੇ ਪੁੱਤਰ ਹੋਣ ਦਾ ਜਿਨ੍ਹਾਂ ਨੇ ਫਰਜ਼ ਨਿਭਾਇਆ। ਉਹਨਾਂ ਚੋਂ ਇੱਕ ਸੀਗੇ ਦੀਵਾਨ ਟੋਡਰਮੱਲ, ਉਹਨਾਂ ਚੋਂ ਸੀਗੇ ਭਾਈ ਮੋਤੀ ਰਾਮ ਮਹਿਰਾ ਜੀ ਤੇ ਉਹਨਾਂ ਦਾ ਪਰਿਵਾਰ। ਕਿੰਨੀਆਂ ਮੋਹਰਾਂ ਵਿਛਾਈਆਂ ਗਈਆਂ ਸੀ? ਜਦੋਂ ਅਸੀਂ ਪੇਂਟਿੰਗਸ ਦੇਖਦੇ ਆ ਨਾ, ਤਾਂ ਅਸੀਂ ਇੱਕ ਪੋਟਲੀ ਦਿਖਾਉਂਦੇ ਆ ਮੋਹਰਾਂ ਵਾਲੀ, ਪਰ ਇਤਿਹਾਸ 'ਚ ਇਹ ਜ਼ਿਕਰ ਮਿਲਦਾ ਹੈ ਕਿ 78,000 ਮੋਹਰਾਂ ਵਿਛਾਈਆਂ ਗਈਆਂ ਸੀ। 78,000 ਮੋਹਰਾਂ ਕਿਸੇ ਪੋਟਲੀ 'ਚ ਨਹੀਂ ਆਉਂਦੀਆਂ। 78,000 ਜੇ ਅਸੀਂ ਕੋਸ਼ਿਸ਼ ਕਰੀਏ ਨਾ, ਤਾਂ ਅਸੀਂ ਰੋੜੀਆਂ ਨਹੀਂ ਇਕੱਠੀਆਂ ਕਰ ਸਕਦੇ ਇੱਕ ਦਿਨ 'ਚ। ਦੀਵਾਨ ਟੋਡਰਮਲ ਜੀ, ਉਹਨਾਂ ਨੂੰ ਦੀਵਾਨ ਦੀ ਪਦਵੀ ਮਿਲੀ ਹੋਈ ਸੀ। ਦੀਵਾਨ ਦੀ ਪਦਵੀ ਬਹੁਤ ਵੱਡੀ ਪਦਵੀ ਹੁੰਦੀ ਹੈ। 100 ਘੋੜਸਵਾਰ ਤੇ 4000 ਫੌਜ ਰੱਖਣ ਦਾ ਉਹਨਾਂ ਕੋਲ ਹੱਕ ਸੀਗਾ। ਜਿਵੇਂ ਅੱਜ ਦੇ ਟਾਟਾ, ਬਿਰਲਾ, ਅੰਬਾਨੀ, ਉਸ ਲੈਵਲ ਦਾ ਉਹਨਾਂ ਦਾ ਪੈਸੇ ਪੱਖੋਂ ਉਹ ਸੀਗੇ। ਜਹਾਜ਼ੀ ਹਵੇਲੀ ਇਹਨੂੰ ਕਿਉਂ ਕਹਿੰਦੇ ਆ ਜੋ ਸਾਡੇ ਪਿੱਛੇ ਆ? ਇਹ ਦੀਵਾਨ ਟੋਡਰਮਲ ਜੀ ਦੀ ਹਵੇਲੀ ਸੀ, ਕਿਉਂਕਿ ਜਹਾਜ਼ਾਂ ਦਾ ਉਹਨਾਂ ਦਾ ਕਾਰੋਬਾਰ ਸੀਗਾ, ਇਸ ਕਰਕੇ ਇਹਨੂੰ ਜਹਾਜ਼ੀ ਹਵੇਲੀ ਕਹਿੰਦੇ ਆ। ਇਤਿਹਾਸ 'ਚ ਇਹ ਵੀ ਲਿਖਿਆ ਮਿਲਦਾ ਹੈ ਕਿ ਆਪਣੀ ਜ਼ਮੀਨ ਜਾਇਦਾਦ ਸਭ ਵੇਚ ਕੇ ਉਹਨਾਂ ਨੇ ਮੋਹਰਾਂ ਇਕੱਠੀਆਂ ਕੀਤੀਆਂ। ਇੱਕ ਦਿਨ 'ਚ ਉਹਨਾਂ ਨੇ ਇੰਨੀਆਂ ਜ਼ਿਆਦਾ ਮੋਹਰਾਂ ਇਕੱਠੀਆਂ ਕਰ ਲਈਆਂ। ਮੋਹਰਾਂ ਇਕੱਠੀਆਂ ਕਿਉਂ ਕੀਤੀਆਂ ਗਈਆਂ? ਉਸ ਤੋਂ ਪਹਿਲਾਂ ਉਹਨਾਂ ਨੇ ਇਹ ਭੱਜ ਦੌੜ ਕੀਤੀ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੇ ਸ਼ਰੀਰਾਂ ਦੀ ਬੇਕਦਰੀ ਨਾ ਹੋਵੇ, ਮਾਤਾ ਗੁਜਰੀ ਦੇ ਪਵਿੱਤਰ ਸਰੀਰ ਦੀ ਬੇਅਦਬੀ ਨਾ ਹੋਵੇ। ਵਜ਼ੀਰ ਖਾਨ ਤੱਕ ਪਹੁੰਚ ਕੀਤੀ ਗਈ। ਵਜ਼ੀਰ ਖਾਨ ਕਹਿੰਦਾ, ਜਿੱਥੇ ਮਿਲਦੀ ਹੈ ਜ਼ਮੀਨ ਉੱਥੇ ਲੈ ਲਾ, ਅਸੀਂ ਨਹੀਂ ਸੰਸਕਾਰ ਕਰਨ ਦਿੰਦੇ। ਫਿਰ ਉਸ ਤੋਂ ਬਾਅਦ ਲਿਖਿਆ ਮਿਲਦਾ ਹੈ ਕਿ ਕਈ ਵਾਰ ਕਈ ਇਤਿਹਾਸਕਾਰ ਇਹ ਵੀ ਕਹਿੰਦੇ ਨੇ ਕਿ ਜੋ ਜ਼ਮੀਨ ਹੈ ਉਹ ਦੀਵਾਨ ਟੋਡਰਮਲ ਜੀ ਨੇ ਵਜ਼ੀਰ ਖਾਨ ਤੋਂ ਖਰੀਦੀ, ਔਰ ਕਈ ਚੌਧਰੀ ਅੱਤੇ ਦਾ ਜ਼ਿਕਰ ਕਰਦੇ ਨੇ। ਚੌਧਰੀ ਅੱਤਾ ਜਿਹੜਾ ਇਸੇ ਹੀ ਇਲਾਕੇ ਦਾ ਸੀਗਾ। ਦੀਵਾਨ ਟੋਡਰਮਲ ਜੀ ਨੇ ਸਾਰੇ ਪਾਸੇ ਪੁੱਛਿਆ ਕਿ ਕੌਣ ਜ਼ਮੀਨ ਦੇਣ ਲਈ ਤਿਆਰ ਆ, ਪਰ ਸਾਰੇ ਡਰੇ ਹੋਏ ਸੀ। ਕਿਸੇ ਨੇ ਜ਼ਮੀਨ ਦੇਣ ਲਈ, ਕਿਸੇ ਨੇ 1 ਇੰਚ ਜ਼ਮੀਨ ਦੇਣ ਲਈ ਹਾਮੀ ਨਹੀਂ ਭਰੀ ਹੈਗੀ। ਉਸ ਤੋਂ ਬਾਅਦ ਫਿਰ ਜ਼ਿਕਰ ਮਿਲਦਾ ਹੈ ਕਿ ਚੌਧਰੀ ਅੱਤਾ ਇੱਕ ਜੋ ਜ਼ਮੀਨ ਦੇਣ ਲਈ ਮੰਨ ਗਿਆ, ਪਰ ਉਹਨੇ ਪੈਸਿਆਂ ਦੀ ਡਿਮਾਂਡ ਕੀਤੀ। ਉਹਦੇ ਮਨ 'ਚ ਲਾਲਚ ਆਇਆ ਕਿ ਇਹ ਇੰਨੇ ਅਮੀਰ ਬੰਦੇ, ਇਹਨਾਂ ਤੋਂ ਮੈਂ ਥੋੜੇ ਪੈਸੇ ਥੋੜੀ ਨਾ ਮੰਗੂੰਗਾ। ਪੈਸਿਆਂ ਤੱਕ ਨਹੀਂ ਖੜਿਆ। ਉਹ ਕਹਿੰਦਾ, ਸੋਨੇ ਦੀਆਂ ਮੋਹਰਾਂ ਵਿਛਾਓ, ਜਿੰਨੀ ਜਗ੍ਹਾ ਚਾਹੀਦੀ ਆ ਸੋਨੇ ਦੀਆਂ ਮੋਹਰਾਂ ਵਿਛਾ ਦਿਓ। ਦੀਵਾਨ ਟੋਡਰਮਲ ਜੀ ਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਤੂੰ ਵੱਧ ਪੈਸੇ ਮੰਗ ਰਿਹਾ।
ਕਿ ਤੂੰ ਐਂ ਕਰ ਰਿਹਾ, ਤੂੰ ਉਹ ਕਰ ਰਿਹਾ, ਤੂੰ ਫਾਇਦਾ ਚੱਕ ਰਿਹਾ। ਦੀਵਾਨ ਟੋਡਰਮਲ ਜੀ ਨੇ ਉਸੇ ਹੀ ਟਾਈਮ ਫਿਰ ਆਪਣੀ ਜ਼ਮੀਨ ਜਾਇਦਾਦ, ਜਿੰਨੀ ਉਹਨਾਂ ਨੇ ਧਨ ਇਕੱਠਾ ਕੀਤਾ ਹੋਇਆ ਸੀ, ਇਹ ਤਾਂ ਹੈ ਨਹੀਂ ਕਿ ਉਹਨਾਂ ਕੋਲ ਖੁਦ ਕੋਲ ਮੋਹਰਾਂ ਨਹੀਂ ਸੀਗੀਆਂ, ਪਰ ਜੋ ਘਟ ਰਹੀਆਂ ਹੋਣਗੀਆਂ ਮੋਹਰਾਂ, ਜ਼ਮੀਨ ਜਾਇਦਾਦ ਵੇਚ ਕੇ ਫਿਰ ਸਾਰੀਆਂ ਮੋਹਰਾਂ ਦਾ ਪ੍ਰਬੰਧ ਕੀਤਾ ਗਿਆ। ਤੇ ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਜਦੋਂ ਮੋਹਰਾਂ ਵਿਛਾਉਣ ਲੱਗੇ ਤਾਂ ਉਹ ਮੋਹਰਾਂ ਇਸ ਤਰੀਕੇ ਨਾਲ ਇੱਕ ਨਾਲ ਇੱਕ ਮੋਹਰ ਰੱਖ ਕੇ ਵਿਛਾਉਣ ਲੱਗ ਗਏ। ਤਾਂ ਚੌਧਰੀ ਅੱਤਾ ਇੱਥੇ ਕਹਿੰਦਾ ਕਿ ਨਹੀਂ ਨਹੀਂ, ਐਦਾਂ ਨਹੀਂ ਮੋਹਰਾਂ ਵਿਛਾਉਣੀਆਂ, ਮੋਹਰਾਂ ਖੜ੍ਹੀਆਂ ਕਰਕੇ ਵਿਛਾਓ। ਮੋਹਰਾਂ ਜਿਹੜੀਆਂ ਖੜ੍ਹੀਆਂ ਕਰਕੇ ਵਿਛਾਈਆਂ ਗਈਆਂ, ਉਹਨਾਂ ਦੀ ਗਿਣਤੀ ਇਤਿਹਾਸਕਾਰ 78,000 ਮੋਹਰਾਂ ਦੱਸਦੇ ਨੇ। 10 ਕੁ ਜਗ੍ਹਾ ਉਹ ਜ਼ਮੀਨ ਸੀਗੀ ਵੱਧ ਤੋਂ ਵੱਧ ਜੋ ਚਾਹੀਦੀ ਸੀਗੀ ਦੀਵਾਨ ਟੋਡਰਮਲ ਜੀ ਨੂੰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਦੇ ਸਸਕਾਰ ਲਈ, ਉਹਦੇ 'ਚ 78,000 ਮੋਹਰਾਂ ਵਿਛਾਈਆਂ ਗਈਆਂ। ਇਤਿਹਾਸਕਾਰ ਉਹ ਸੋਨੇ ਦੀਆਂ ਮੋਹਰਾਂ ਨੂੰ ਅਸ਼ਰਫੀਆਂ ਲਿਖਦੇ ਨੇ। ਸੋਨੇ ਦੀ ਉਹ ਅਸ਼ਰਫੀ ਦਾ ਭਾਰ ਸੀਗਾ 10 ਗ੍ਰਾਮ, ਉਹਦਾ ਡਾਇਆਮੀਟਰ 1.25 ਇੰਚ ਲਿਖਿਆ ਜਾਂਦਾ ਹੈ। ਯਾਨੀ ਕਿ 78,000 ਜਿਹੜੀਆਂ ਉਹ ਅਸ਼ਰਫੀਆਂ ਵਿਛਾਈਆਂ ਸੀਗੀਆਂ, ਉਹਨਾਂ ਦਾ ਭਾਰ ਬਣਦਾ ਹੈ 780 ਕਿਲੋ। 780 ਕਿਲੋ ਸੋਨੇ ਦੀਆਂ ਮੋਹਰਾਂ ਵਿਛਾਈਆਂ ਸੀ। ਜੇ ਅੱਜ ਦਾ ਰੇਟ ਕੱਢਿਆ ਜਾਵੇ ਨਾ, ਅੱਜ 1000 ਕਰੋੜ ਦੀਆਂ ਮੋਹਰਾਂ ਸੀਗੀਆਂ ਉਹ। ਕਿੰਨੀ ਕੁ ਜਗ੍ਹਾ ਖਰੀਦੀ ਸੀਗੀ? 10 ਗਜ ਜਗ੍ਹਾ ਵੱਧ ਤੋਂ ਵੱਧ ਖਰੀਦੀ ਸੀਗੀ। 10 ਗਜ ਜਗ੍ਹਾ 1000 ਕਰੋੜ ਦੀ, 100 ਕਰੋੜ ਦਾ ਇੱਕ ਗਜ ਬਣਦਾ ਹੈ। ਪੂਰੀ ਦੁਨੀਆ ਦਾ ਕੋਨਾ-ਕੋਨਾ ਛਾਣ ਕੇ ਦੇਖ ਲਓ, ਮਹਿੰਗੀ ਤੋਂ ਮਹਿੰਗੀ ਜਗ੍ਹਾ ਦੇਖ ਲਓ, ਅਮਰੀਕਾ, ਦੁਬਈ, ਹਾਂਗਕਾਂਗ, ਨਿਊਯਾਰਕ, ਜਿਹੜਾ ਮਰਜ਼ੀ ਸ਼ਹਿਰ, ਜਿਹੜਾ ਮਰਜ਼ੀ ਦੇਸ਼ ਦੇਖ ਲਓ, ਇੰਨੀ ਮਹਿੰਗੀ ਜਗ੍ਹਾ ਤੁਹਾਨੂੰ ਕਿਤੇ ਨਹੀਂ ਮਿਲੂਗੀ। ਅਸੀਂ ਐਵੇਂ ਨਹੀਂ ਕਲੇਮ ਕਰਦੇ ਕਿ ਫਤਿਹਗੜ੍ਹ ਸਾਹਿਬ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ, ਸਿੱਖ ਇਤਿਹਾਸ 'ਚ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਖਰੀਦੀ ਗਈ ਆ। ਇਹ ਪ੍ਰੈਕਟੀਕਲੀ ਵੀ ਜੇ ਤੁਸੀਂ ਦੇਖੋਗੇ ਨਾ ਤਾਂ ਇਹ ਸੱਚ ਆ। 780 ਕਿਲੋ ਸੋਨਾ, ਅੱਜ ਦਾ ਰੇਟ ਕੱਢ ਕੇ ਦੇਖ ਲਓ ਤੁਸੀਂ ਸੋਨੇ ਦਾ, 1,30,000 ਅੱਜ ਦੀ ਰੇਟ ਦਾ ਤਕਰੀਬਨ ਰੇਟ ਆ। ਤਾਂ ਇਸ ਹਿਸਾਬ ਨਾਲ 1000 ਕਰੋੜ ਉਹ ਮੋਹਰਾਂ ਦੀ ਕੀਮਤ ਬਣਦੀ ਆ, ਇੱਕ ਗਜ ਦੀ ਕੀਮਤ ਬਣਦੀ ਆ ਤਕਰੀਬਨ 100 ਕਰੋੜ। ਦੁਨੀਆ ਤੇ ਜੇ ਸਭ ਤੋਂ ਮਹਿੰਗੀ ਜਗ੍ਹਾ ਵੀ ਕੋਈ ਵਿਕੀ ਆ ਨਾ, ਉਹ ਤਕਰੀਬਨ 4-5 ਕਰੋੜ ਗਜ ਨੂੰ ਵਿਕੀ ਆ, ਔਰ ਅਸੀਂ ਖਰੀਦੀ ਆ 100 ਕਰੋੜ ਗਜ ਨੂੰ ਜ਼ਮੀਨ। ਇਸ ਕਰਕੇ ਵੱਧ ਤੋਂ ਵੱਧ ਕਮੈਂਟ ਕਰੋ ਤਾਂ ਜੋ ਪੂਰੀ ਦੁਨੀਆ 'ਚ ਇਹ ਮੈਸੇਜ ਆਵੇ, ਇਹ ਸਿੱਖਾਂ ਦਾ ਇਤਿਹਾਸ ਪੂਰੀ ਦੁਨੀਆ 'ਚ ਜਾਵੇ ਕਿ most expensive place on the earth is Fatehgarh Sahib. ਹੁਣ ਇਹ ਸਾਰੇ ਕਮੈਂਟ ਕਰਕੇ ਇਹ ਲਿਖੋ ਤਾਂ ਜੋ ਵੱਧ ਤੋਂ ਵੱਧ ਇਹ ਮੈਸੇਜ ਦੁਨੀਆ 'ਚ ਜਾਵੇ। ਜਦੋਂ ਤੁਸੀਂ ਇਸ ਵੀਡੀਓ ਨੂੰ ਵੀ ਸ਼ੇਅਰ ਕਰਨਾ ਹੈ ਤਾਂ ਉਦੋਂ ਵੀ ਇਹੀ ਲਿਖਣਾ ਹੈ, ਕਿਉਂਕਿ ਅੱਜ ਡਿਜੀਟਲ ਦਾ ਜ਼ਮਾਨਾ ਹੈ। ਜੋ ਅਸੀਂ ਲਿਖਾਂਗੇ ਉਹ ਇਤਿਹਾਸ ਸਭ ਤੱਕ ਪਹੁੰਚੇਗਾ। ਜੋ ਅਸੀਂ ਬੋਲ ਰਹੇ ਹਾਂ ਉਹ ਵੀ ਠੀਕ ਆ, ਪਰ ਲਿਖਣਾ, ਕਿਉਂਕਿ ਗੂਗਲ ਆ ਜਿਹੜਾ ਉਹ ਟੈਕਸਟ ਤੇ ਚੱਲਦਾ ਹੈ। ਜਦੋਂ ਅਸੀਂ ਲਿਖਾਂਗੇ, ਵੱਧ ਤੋਂ ਵੱਧ ਕਮੈਂਟ ਕਰੋ, "Most expensive place on the earth is Fatehgarh Sahib." ਹੁਣ ਇਹ ਤਾਂ ਸੀਗਾ ਦੀਵਾਨ ਟੋਡਰਮਲ ਜੀ ਦਾ ਇਤਿਹਾਸ। ਇਹਦੇ ਨਾਲ ਨਾਲ ਹੁਣ ਦੀਵਾਨ ਟੋਡਰਮਲ ਜੀ ਉਦੋਂ ਇਕੱਲੇ ਨਹੀਂ ਸੀਗੇ, ਹੋਰ ਵੀ ਸਿੱਖ ਸੀਗੇ। ਕੌਣ ਸੀਗੇ ਉਹ? ਜਦੋਂ ਹੁਣ 78,000 ਮੋਹਰਾਂ ਵਿਛਾ ਕੇ ਚੌਧਰੀ ਅੱਤੇ ਤੋਂ ਉਹ ਜ਼ਮੀਨ ਖਰੀਦ ਲਈ ਗਈ, ਕੁਝ ਇਤਿਹਾਸਕਾਰ ਚੌਧਰੀ ਅੱਤਾ ਲਿਖਦੇ ਨੇ, ਕੁਝ ਇਤਿਹਾਸਕਾਰ ਵਜ਼ੀਰ ਖਾਨ ਦਾ ਨਾਮ ਹੀ ਲੈਂਦੇ ਨੇ ਕਿ ਵਜ਼ੀਰ ਖਾਨ ਨੇ ਉਹ ਮੋਹਰਾਂ ਲਈਆਂ ਸੀਗੀਆਂ। ਹੁਣ ਜਦੋਂ ਜ਼ਮੀਨ ਖਰੀਦ ਲਈ ਗਈ, ਪਵਿੱਤਰ ਦੇਹਾਂ ਪਈਆਂ ਨੇ ਹੰਸਲਾ ਨਦੀ ਦੇ ਕੰਢੇ ਤੇ। ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ, ਗੁਰੂ ਗੋਬਿੰਦ ਸਿੰਘ ਜੀ ਦੇ ਫਰਜ਼ੰਦਾਂ ਨੂੰ ਲਹੂ ਲੁਹਾਨ ਕਰਕੇ ਉਹ ਨਦੀ ਦੇ ਕਿਨਾਰੇ ਜਾਨਵਰਾਂ ਨੂੰ ਖਾਣ ਲਈ, ਇੱਲਾਂ ਗਿਰਝਾਂ ਨੂੰ ਖਾਣ ਦੇ ਲਈ ਉੱਥੇ ਸਿੱਟ ਦਿੱਤਾ ਗਿਆ ਸੀਗਾ। ਉੱਥੋਂ ਫਿਰ ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਇਹਨਾਂ ਨੇ ਚੱਕੀਆਂ, ਕਿਉਂਕਿ ਜ਼ਿਬਾ ਕੀਤਾ ਗਿਆ ਸੀਗਾ। ਜ਼ਿਬਾ ਹੁੰਦਾ ਹੈ ਕਿ ਜਦੋਂ ਛੁਰੀ ਨੂੰ ਬਹੁਤ ਹਲਾਲ ਕਰਕੇ ਹੌਲੀ-ਹੌਲੀ ਗਰਦਨਾਂ ਕੱਟੀਆਂ ਗਈਆਂ ਸੀਗੀਆਂ।
ਨੀਹਾਂ 'ਚ ਚਿਣਨ ਤੋਂ ਬਾਅਦ ਬੇਹੋਸ਼ ਹੋ ਕੇ ਡਿੱਗ ਪਏ ਸੀ ਸਾਹਿਬਜ਼ਾਦੇ। ਜਦੋਂ ਗਲ ਤੱਕ ਆ ਗਈਆਂ ਸੀ ਨੀਹਾਂ, ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਸਾਹਿਬਜ਼ਾਦੇ ਬੇਹੋਸ਼ ਹੋ ਗਏ ਤੇ ਉਹਨਾਂ ਦੇ ਭਾਰ ਨਾਲ ਨੀਹਾਂ ਡਿੱਗ ਗਈਆਂ ਸੀਗੀਆਂ। ਉਸ ਤੋਂ ਬਾਅਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਛੋਟੇ ਸਾਹਿਬਜ਼ਾਦਿਆਂ ਦੀਆਂ ਛਾਤੀਆਂ ਤੇ ਗੋਡੇ ਰੱਖ ਕੇ ਫਿਰ ਛੁਰੀਆਂ ਲੈ ਕੇ ਹੌਲੀ-ਹੌਲੀ ਉਹਨਾਂ ਦੀਆਂ ਗਰਦਨਾਂ ਕੱਟੀਆਂ। ਸਾਹਿਬਜ਼ਾਦਾ ਫਤਿਹ ਸਿੰਘ ਜੀ ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ। ਇੱਕ ਸਾਹਿਬਜ਼ਾਦੇ ਨਾਲ ਦੀ ਨਾਲ ਹੀ ਸ਼ਹੀਦ ਹੋ ਜਾਂਦੇ ਨੇ, ਦੂਸਰੇ ਸਾਹਿਬਜ਼ਾਦੇ 12 ਮਿੰਟ, ਇਤਿਹਾਸ 'ਚ ਲਿਖਿਆ ਮਿਲਦਾ ਹੈ, ਤੜਫਦੇ ਰਹੇ। ਹੌਲੀ-ਹੌਲੀ ਫਿਰ ਉਹਨਾਂ ਨੇ ਪ੍ਰਾਣ ਛੱਡੇ, ਸ਼ਹਾਦਤ ਦਿੱਤੀ। ਉਸ ਤੋਂ ਬਾਅਦ ਉਹ ਹਸਲਾ ਨਦੀ ਦੇ ਕਿਨਾਰੇ ਲਹੂ ਲੁਹਾਨ ਸਾਹਿਬਜ਼ਾਦੇ ਦੀਆਂ ਦੇਹਾਂ। ਫਿਰ ਜਾ ਕੇ ਦੀਵਾਨ ਟੋਡਰਮਲ ਜੀ, ਦੀਵਾਨ ਟੋਡਰਮਲ ਜੀ ਦੇ ਭਰਾ ਨਾਗਰਮਲ, ਭਾਈ ਮੋਤੀ ਰਾਮ ਮਹਿਰਾ ਜੀ, ਉਹਨਾਂ ਦੇ ਨਾਲ ਕੁਝ ਹੋਰ ਸਿੱਖ ਹੋਣਗੇ ਜਿਨ੍ਹਾਂ ਦੇ ਸਾਨੂੰ ਨਾਮ ਹੀ ਨਹੀਂ ਪਤਾ, ਪਰ ਉਹਨਾਂ ਅੱਗੇ ਵੀ ਸਾਡਾ ਸਿਰ ਝੁਕਦਾ ਹੈ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਦੇ ਸੰਸਕਾਰ ਲਈ ਆਪਣਾ ਯੋਗਦਾਨ ਪਾਇਆ। ਉੱਥੋਂ ਫਿਰ ਸਾਹਿਬਜ਼ਾਦਿਆਂ ਦੀਆਂ ਦੇਹਾਂ ਚੱਕੀਆਂ ਗਈਆਂ ਹਸਲਾ ਨਦੀ ਦੇ ਕਿਨਾਰਿਓਂ। ਸੋਚੋ ਕਿੰਨੀਆਂ ਭਾਰੀਆਂ ਲੱਗ ਰਹੀਆਂ ਹੋਣਗੀਆਂ ਉਹ ਦੇਹਾਂ, ਕਿੰਨਾ ਭਾਰ ਉਹਨਾਂ ਨੂੰ ਮਹਿਸੂਸ ਹੋ ਰਿਹਾ ਹੋਏਗਾ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਜਦੋਂ ਉਹਨਾਂ ਨੇ ਹੱਥਾਂ 'ਚ ਚੱਕਿਆ ਹੋਏਗਾ, ਲਹੂ ਲੁਹਾਨ, ਕਿਉਂਕਿ ਗਰਦਨਾਂ ਕੱਟੀਆਂ ਗਈਆਂ ਸੀ, ਸਾਰਾ ਸਰੀਰ ਖੂਨ ਨਾਲ ਭਰਿਆ ਹੋਇਆ ਸੀ। ਉਸ ਤੋਂ ਪਹਿਲਾਂ ਵੀ ਉਹਨਾਂ ਤੇ ਜ਼ੁਲਮ ਕੀਤੇ ਗਏ ਸੀਗੇ, ਉਹ ਸਾਰੇ ਜ਼ੁਲਮਾਂ ਦੇ ਨਿਸ਼ਾਨ ਸਾਹਿਬਜ਼ਾਦਿਆਂ ਦੀਆਂ ਦੇਹਾਂ ਤੇ ਸੀਗੇ। ਹੱਥਕੜੀਆਂ ਦੇ ਨਿਸ਼ਾਨ ਉਹਨਾਂ ਦੇ ਹੱਥਾਂ ਤੇ ਸੀ, ਖੂਨ ਜੰਮਿਆ ਹੋਇਆ ਸੀਗਾ। ਜੋ ਕੋੜੇ ਉਹਨਾਂ ਦੇ ਮਾਰੇ ਗਏ ਸੀ, ਉਹਨਾਂ ਦੇ ਨਿਸ਼ਾਨ ਉਹਨਾਂ ਦੀਆਂ ਦੇਹਾਂ ਤੇ ਸੀਗੇ। ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਜਦੋਂ ਚੱਕਿਆ ਹੋਏਗਾ ਇਹਨਾਂ ਨੇ ਆਪਣੇ ਹੱਥਾਂ 'ਚ, ਕਿੰਨਾ ਕੁ ਭਾਰ ਹੁੰਦਾ ਹੈ 7 ਸਾਲ ਤੇ 9 ਸਾਲ ਦੇ ਬੱਚਿਆਂ ਦਾ, ਪਰ ਉਹ ਭਾਰ ਨੂੰ ਅਸੀਂ ਮਹਿਸੂਸ ਕਰਕੇ ਦੇਖੋ, ਕਿੰਨਾ ਬੋਝ ਲੱਗ ਰਿਹਾ ਹੋਏਗਾ ਉਹਨਾਂ ਨੂੰ, ਕਿਸ ਹਾਲਤ 'ਚ ਉਹ ਸਾਹਿਬਜ਼ਾਦਿਆਂ ਦੀਆਂ ਦੇਹਾਂ ਚੱਕ ਕੇ ਲਿਆਏ ਹੋਣਗੇ। ਤੇ ਮਾਤਾ ਗੁਜਰੀ ਜੀ ਦਾ ਸਰੀਰ, 85 ਸਾਲ ਦੀ ਉਮਰ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਬਜ਼ੁਰਗ ਮਾਤਾ, ਮਾਤਾ ਗੁਜਰੀ ਜੀ ਦੀ ਦੇਹ ਨੂੰ ਇਸ਼ਨਾਨ ਕਰਵਾਇਆ ਭਾਈ ਮੋਤੀ ਰਾਮ ਮਹਿਰਾ ਜੀ ਦੇ ਮਾਤਾ ਤੇ ਭਾਈ ਮੋਤੀ ਰਾਮ ਮਹਿਰਾ ਜੀ ਦੇ ਪਤਨੀ ਨੇ, ਇਹ ਲਿਖਿਆ ਮਿਲਦਾ ਇਤਿਹਾਸ 'ਚ। ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਨੂੰ ਇਸ਼ਨਾਨ ਕਰਵਾਇਆ ਦੀਵਾਨ ਟੋਡਰਮਲ ਜੀ, ਦੀਵਾਨ ਟੋਡਰਮਲ ਜੀ ਦੇ ਭਰਾ ਨਾਗਰਮਲ, ਭਾਈ ਮੋਤੀ ਰਾਮ ਮਹਿਰਾ ਜੀ ਦਾ ਜ਼ਿਕਰ ਮਿਲਦਾ ਹੈ ਤੇ ਕੁਝ ਹੋਰ ਗੁਰਸਿੱਖਾਂ ਦਾ ਜ਼ਿਕਰ ਮਿਲਦਾ ਹੈ, ਕੁਝ ਨੇਕ ਪੁਰਸ਼ਾਂ ਦਾ ਜ਼ਿਕਰ ਮਿਲਦਾ ਹੈ ਜੋ ਉਸ ਸਮੇਂ ਮੌਜੂਦ ਸੀ। ਬਹੁਤੀ ਵੱਡੀ ਗਿਣਤੀ ਨਹੀਂ ਸੀਗੀ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀਆਂ ਪਵਿੱਤਰ ਦੇਹਾਂ ਨੂੰ ਇਸ਼ਨਾਨ ਕਰਾਉਣ ਤੋਂ ਬਾਅਦ ਫਿਰ ਉਹਨਾਂ ਦਾ ਸੰਸਕਾਰ ਕਰਨ ਦੀ ਤਿਆਰੀ ਕੀਤੀ ਗਈ। ਇਹ ਵੀ ਲਿਖਿਆ ਮਿਲਦਾ ਹੈ ਇਤਿਹਾਸ 'ਚ ਕਿ ਕਿਸੇ ਆਮ ਲੱਕੜ ਨਾਲ ਉਹਨਾਂ ਦਾ ਸੰਸਕਾਰ ਨਹੀਂ ਕੀਤਾ ਗਿਆ, ਕੋਈ ਆਮ ਲੱਕੜ ਨਹੀਂ ਵਰਤੀ ਗਈ। ਦੀਵਾਨ ਟੋਡਰਮਲ ਜੀ ਨੇ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਭੇਜਿਆ ਤੇ ਉਹ ਚੰਦਨ ਦੀ ਲੱਕੜ ਲੈ ਕੇ ਆਏ, ਇਹ ਜ਼ਿਕਰ ਮਿਲਦਾ ਹੈ। ਸਾਰਾ ਸਰਹੰਦ ਡਰ ਕੇ ਆਪਦੇ ਘਰਾਂ 'ਚ ਲੁਕਿਆ ਬੈਠਾ ਸੀਗਾ। ਇਸੇ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਥੇਹ ਕੀਤਾ, ਕਿਉਂਕਿ ਜੋ ਹੁਣ ਆਬਾਦੀ ਹੈ ਸਰਹੰਦ ਦੀ, ਇਹ ਉਦੋਂ ਵਾਲੀ ਆਬਾਦੀ ਨਹੀਂ ਹੈ। ਸਰਹੰਦੀ ਇੱਟਾਂ ਪੂਰੀ ਦੁਨੀਆ 'ਚ, ਪੂਰੇ ਪੰਜਾਬ 'ਚ, ਪੂਰੇ ਭਾਰਤ 'ਚ ਮਸ਼ਹੂਰ ਨੇ। ਜਿੱਥੇ ਵੀ ਅਸੀਂ ਪੁਰਾਣੀਆਂ ਇਮਾਰਤਾਂ ਦੇਖਦੇ ਹਾਂ, ਨਾਨਕਸ਼ਾਹੀ ਇੱਟਾਂ ਦਾ ਜ਼ਿਕਰ ਆਉਂਦਾ ਹੈ ਜਾਂ ਸਰਹੰਦੀ ਇੱਟਾਂ ਦਾ ਜ਼ਿਕਰ ਆਉਂਦਾ ਹੈ, ਇੱਟ ਇੱਥੋਂ ਦੀ ਬਹੁਤ ਮਸ਼ਹੂਰ ਸੀ। ਇਹ ਸ਼ਹਿਰ 'ਚ ਇਹੋ ਜਿਹੀਆਂ ਇਮਾਰਤਾਂ ਸੀਗੀਆਂ ਕਿ ਪੂਰੇ ਭਾਰਤ 'ਚ ਇਹੋ ਜਿਹੀਆਂ ਇਮਾਰਤਾਂ ਨਹੀਂ ਸੀਗੀਆਂ, ਇਹ ਲਿਖਿਆ ਮਿਲਦਾ ਹੈ। 7ਵੀਂ ਸਦੀ ਤੱਕ ਸਰਹੰਦ ਸ਼ਹਿਰ ਦਾ ਇਤਿਹਾਸ ਜਾਂਦਾ ਹੈ। ਬਾਵਨੀ ਸਰਹੰਦ ਇਹਨੂੰ ਕਹਿੰਦੇ ਸੀ। 52 ਲੱਖ ਦੀ ਇੱਥੋਂ ਦੀ ਆਮਦਨ ਸੀਗੀ। ਇੰਨਾ ਇਹ ਅਮੀਰ ਸ਼ਹਿਰ ਸੀਗਾ। ਵੱਡੇ ਵੱਡੇ ਇੱਥੇ ਕਿਲ੍ਹੇ ਸੀਗੇ, ਵੱਡੀਆਂ ਵੱਡੀਆਂ ਹਵੇਲੀਆਂ ਸੀਗੀਆਂ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ 1710 'ਚ ਥੇਹ ਕਰ ਦਿੱਤਾ ਸੀਗਾ ਇਹ ਸਰਹੰਦ ਨੂੰ। ਵਜ਼ੀਰ ਖਾਨ ਵਰਗਿਆਂ ਦੀਆਂ ਹਵੇਲੀਆਂ ਸਾਨੂੰ ਦਿਖਦੀਆਂ ਨਹੀਂ। ਜਿਹੜਾ ਵਜ਼ੀਰ ਖਾਨ ਕਹਿੰਦਾ ਸੀ ਕਿ ਮੈਂ ਹੀ ਇੱਥੋਂ ਦਾ ਬਾਦਸ਼ਾਹ, ਹੋਣਗੇ ਦਿੱਲੀ ਦੇ ਬਾਦਸ਼ਾਹ, ਉਹ ਬਦਲਦੇ ਰਹਿੰਦੇ ਨੇ ਦਿੱਲੀ ਦੇ ਬਾਦਸ਼ਾਹ, ਸਰਹੰਦ ਦਾ ਬਾਦਸ਼ਾਹ ਮੈਂ ਹੀ ਹਾਂ, ਮੈਥੋਂ ਬਿਨਾਂ ਇੱਥੇ ਪੱਤਾ ਵੀ ਨਹੀਂ ਹਿੱਲ ਸਕਦਾ। ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਇੱਥੋਂ ਦੀ ਮੈਂ ਮਿੱਟੀ ਨਹੀਂ ਨਸੀਬ ਹੋਣ ਦਿੰਦਾ। ਕਿੱਥੇ ਆ ਉਹ ਵਜ਼ੀਰ ਖਾਨ ਅੱਜ? ਉਹ ਵਜ਼ੀਰ ਖਾਨ ਨੂੰ ਕੋਈ ਕੁੱਤਾ ਵੀ ਨਹੀਂ ਜਾਣਦਾ ਹੈਗਾ। ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦਾ ਨਾਮ ਪੂਰੀ ਦੁਨੀਆ 'ਚ ਆ, ਦੀਵਾਨ ਟੋਡਰਮਲ ਜੀ ਦਾ ਨਾਮ ਪੂਰੀ ਦੁਨੀਆ 'ਚ ਆ। ਆਹ ਖੜ੍ਹੀ ਆ ਦੀਵਾਨ ਟੋਡਰਮਲ ਜੀ ਦੀ ਹਵੇਲੀ। ਚਾਹੇ ਇੱਕ ਵਾਰ ਇਹਨੂੰ ਅਸੀਂ ਵਿਸਾਰ ਦਿੱਤਾ ਸੀਗਾ, ਬਹੁਤ ਸਮਾਂ ਇਹ ਗੁੰਮ ਹੋਈ ਰਹੀ, ਕਿਸੇ ਨੂੰ ਪਤਾ ਹੀ ਨਹੀਂ ਸੀਗਾ ਕਿ ਕੀ ਆ। 2003 'ਚ ਫਿਰ ਗੁਰੂ ਦੇ ਇੱਕ ਸਿੱਖ ਨੇ ਇਹ ਜਗ੍ਹਾ ਦੀ ਖੋਜ ਕੀਤੀ ਸੀਗੀ। ਉਸ ਤੋਂ ਬਾਅਦ ਫਿਰ ਜੋ ਹੁਣ ਦੀਵਾਨ ਟੋਡਰਮਲ ਜੀ ਵਿਰਾਸਤੀ ਫਾਊਂਡੇਸ਼ਨ ਦੇ ਕੁਝ ਮਹਾਨ ਸਿੱਖ ਨੇ, ਗੁਰੂ ਦੇ ਸਿੱਖ ਨੇ, ਗੁਰੂ ਦੇ ਪੁੱਤਰਾਂ ਦਾ ਉਹ ਫਰਜ਼ ਨਿਭਾ ਰਹੇ ਨੇ, ਕਿਸੇ ਤੋਂ ਇੱਕ ਪੈਸਾ ਵੀ ਨਹੀਂ ਉਹ ਲੈ ਰਹੇ। ਖੁਦ ਆਪਣੀ ਕਿਰਤ ਕਮਾਈ ਚੋਂ ਬਿਲਕੁਲ ਹੂਬਹੂ ਉਸੇ ਹੀ ਤਰੀਕੇ ਨਾਲ ਇਹ ਹਵੇਲੀ ਨੂੰ ਉਸਾਰ ਰਹੇ ਨੇ, ਉਸੇ ਹੀ ਰਵਾਇਤੀ ਢੰਗ ਨਾਲ, ਕੋਈ ਸੀਮੈਂਟ ਨਹੀਂ ਵਰਤ ਰਹੇ, ਉਵੇਂ ਹੀ ਗੁੜ, ਜੋ ਦਾਲਾਂ, ਜੋ ਹੋਰ ਉਦੋਂ ਪਦਾਰਥ ਵਰਤੇ ਜਾਂਦੇ ਸੀਗੇ ਪੁਰਾਤਨ ਸਮਿਆਂ 'ਚ, 200, 300, 400 ਸਾਲ ਪਹਿਲਾਂ, ਉਸੇ ਤਰੀਕੇ ਨਾਲ ਹੀ ਉਹ ਇੱਟਾਂ ਦੀ ਚਿਣਾਈ ਹੋ ਰਹੀ ਆ। ਇਹ ਕਹਿੰਦੇ ਅਸੀਂ ਇਸ ਦਾ ਰੂਪ ਨਹੀਂ ਵਿਗਾੜਨਾ। ਇੰਡੀਆ ਦੀ ਟੌਪ ਦੀ ਕੰਪਨੀ ਇਸ ਵਿਰਾਸਤੀ ਹਵੇਲੀ ਤੇ, ਦੀਵਾਨ ਟੋਡਰਮਲ ਜੀ ਦੀ ਜਹਾਜ਼ੀ ਹਵੇਲੀ ਤੇ ਕੰਮ ਕਰ ਰਹੀ ਆ। ਤਕਰੀਬਨ ਇਹਨੂੰ 5 ਸਾਲ ਲੱਗ ਜਾਣਗੇ ਪੂਰਾ ਹੋਣ ਨੂੰ। ਇੱਦਾਂ ਦੇ ਸਿੱਖਾਂ ਤੋਂ ਸਾਨੂੰ ਕੁਝ ਸਿੱਖਣ ਦੀ ਲੋੜ ਆ। ਅਸੀਂ ਕੀ ਕਰਦੇ ਆ, ਜਿਹੜਾ ਸਾਡੇ ਪੁਰਾਣੇ ਗੁਰੂ ਘਰ ਨੇ ਉਹਨੂੰ ਢਾਹ ਕੇ ਉੱਥੇ ਇੱਕ ਆਲੀਸ਼ਾਨ ਗੁਰੂ ਘਰ ਉਸਾਰ ਦਿੰਦੇ ਆ। ਉਹ ਸਾਨੂੰ ਨਹੀਂ ਚਾਹੀਦਾ। ਤੁਹਾਡੇ ਪਿੰਡ 'ਚ, ਤੁਹਾਡੇ ਸ਼ਹਿਰ 'ਚ ਕੋਈ ਵੀ ਪੁਰਾਤਨ ਗੁਰੂ ਘਰ ਆ, ਉਹਨੂੰ ਬਰਬਾਦ ਨਾ ਹੋਣ ਦਿਓ। ਜੋ ਇਹ ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਦੇ ਉਹ ਮਹਾਨ ਸਿੱਖ, ਮਹਾਨ ਸੇਵਾਦਾਰ ਨੇ, ਇਹਨਾਂ ਤੋਂ ਸਾਨੂੰ ਸਿੱਖਣ ਦੀ ਲੋੜ ਆ। ਇਹ ਕਹਿੰਦੇ ਇੱਕ ਪੈਸਾ ਵੀ ਸਾਨੂੰ ਦਸਵੰਧ ਨਾ ਕੱਢੋ, ਇੱਕ ਪੈਸਾ ਵੀ ਨਹੀਂ ਸਾਨੂੰ ਕਿਸੇ ਤੋਂ ਚਾਹੀਦਾ। ਪਤਾ ਨਹੀਂ ਕਿੰਨੇ ਕਰੋੜ ਰੁਪਇਆ ਇੱਥੇ ਲੱਗ ਰਿਹਾ ਹੋਊਗਾ, ਪਰ ਇਹਨਾਂ ਨੂੰ ਕੋਈ ਪਰਵਾਹ ਨਹੀਂ। ਇਹ ਮਹਾਨ ਸਿੱਖਾਂ ਦੀ ਇਹ ਸੋਚ ਆ ਕਿ ਦੀਵਾਨ ਟੋਡਰਮਲ ਜੀ ਨੇ ਆਪਣੀ ਸਾਰੀ ਪੂੰਜੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀਆਂ ਦੇਹਾਂ ਦਾ ਸੰਸਕਾਰ ਕਰਨ ਲਈ ਲਗਾ ਦਿੱਤੀ ਕਿ ਅਸੀਂ ਦੀਵਾਨ ਟੋਡਰਮਲ ਜੀ ਦੀ ਹਵੇਲੀ ਹੂਬਹੂ ਉਸੇ ਤਰੀਕੇ ਨਾਲ ਬਣਾਉਣੀ ਆ, ਚਾਹੇ ਸਾਡੀ ਪੂੰਜੀ ਲੱਗ ਜਾਏ ਸਾਰੀ, ਸਾਨੂੰ ਕਿਸੇ ਤੋਂ ਕੋਈ ਪੈਸਾ ਨਹੀਂ ਚਾਹੀਦਾ। ਇੱਦਾਂ ਦੇ ਮਹਾਨ ਸਿੱਖਾਂ ਨੂੰ ਵੀ ਸਾਨੂੰ ਸਿਜਦਾ ਕਰਨਾ ਚਾਹੀਦਾ ਹੈ ਔਰ ਸਾਨੂੰ ਸਿੱਖਣ ਦੀ ਲੋੜ ਆ।